ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਵਧੀਆ ਸਿੰਪਲ ਤੇ ਘਰੇਲੂ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਮੋਰ ਦੇ ਖੰਭ ਦੇ ਨਾਲ ਕਰਨਾ ਹੈ। ਮੋਰ ਦੇ ਖੰਭ ਨੂੰ ਤੁਸੀਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਇਹ ਉਪਾਅ ਕਰਕੇ ਤੇ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਤੁਸੀਂ ਰੱਖ ਦੇਣਾ ਹੈ। ਇਹ ਉਪਾਅ ਕਰਨ ਦੇ ਨਾਲ ਤੇ ਇੱਕ ਅਜਿਹੀ ਜਗ੍ਹਾ ਤੇ ਮੋਰ ਦੇ ਖੰਭ ਰੱਖਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੰਨਾ ਪੈਸਾ ਆਵੇਗਾ ਕਿ ਤੁਹਾਡੇ ਕਈ ਪੀੜ੍ਹੀਆਂ ਤੱਕ ਘਰ ਦੇ ਵਿੱਚ ਧਨ ਦੌਲਤ ਦੇ ਪੈਸੇ ਦੀ ਕਮੀ ਨਹੀਂ ਆਉਣ ਵਾਲੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਸਿੱਧ ਹੋਣ ਵਾਲਾ ਹੈ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਤੇ ਬਹੁਤ ਜ਼ਿਆਦਾ ਕਰਜ਼ਾ ਹੈ, ਗਰੀਬੀ ਹੈ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਮੁਸ਼ਕਲ ਰਹਿੰਦੀ ਹੈ। ਅਸੀਂ ਜਿੰਨੀ ਵੀ ਮਿਹਨਤ ਕਰ ਲਈਏ, ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਏ, ਪਰ ਪੈਸੇ ਦਾ ਪਤਾ ਹੀ ਨਹੀਂ ਲੱਗਦਾ ਕਿ ਸਵੇਰ ਦੇ ਸਮੇਂ ਪੈਸਾ ਆਇਆ ਤੇ ਸ਼ਾਮ ਦੇ ਸਮੇਂ ਪੈਸਾ ਕਿੱਥੇ ਚਲਾ ਜਾਂਦਾ ਹੈ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਹੋ ਤੇ ਥੱਕ ਹਾਰ ਕੇ ਬੈਠ ਗਏ ਹੋ ਤੇ ਤੁਹਾਡੇ ਸਾਰੇ ਕੰਮ ਚੱਲਦੇ ਚੱਲਦੇ ਰੁਕ ਗਏ ਨੇ, ਤਾਂ ਤੁਸੀਂ ਇਹ ਮੋਰ ਦੇ ਖੰਭ ਦਾ ਉਪਾਅ ਅੱਜ ਹੀ ਆਪਣੇ ਘਰ ਦੇ ਵਿੱਚ ਕਰੋ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਇਸੇ ਤਰ੍ਹਾਂ ਕਈ ਲੋਕ ਕੀ ਸੋਚਦੇ ਆ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਸਾਰੇ ਜਿਹੜੇ ਉਪਾਅ ਹੁੰਦੇ ਨੇ ਉਹ ਪੈਸੇ ਦੇ ਰਿਲੇਟਡ ਹੀ ਹੁੰਦੇ ਨੇ, ਧਨ ਦੇ ਰਿਲੇਟਡ ਹੀ ਹੁੰਦੇ ਨੇ, ਕਿ ਇਸ ਤੋਂ ਇਲਾਵਾ ਕੋਈ ਹੋਰ ਉਪਾਅ ਨਹੀਂ ਹੋ ਸਕਦਾ ਕਿਸੇ ਹੋਰ ਚੀਜ਼ ਦੇ ਲਈ। ਤਾਂ ਜੇਕਰ ਆਪਾਂ ਸੋਚੀਏ ਆਪਣੇ ਘਰ ਦੇ ਵਿੱਚ ਪੈਸਾ ਹੋਵੇਗਾ ਤਾਂ ਸੁੱਖ ਸ਼ਾਂਤੀ ਹੋਵੇਗੀ, ਪਰ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੀ ਨਹੀਂ ਤੇ ਪੈਸੇ ਨਾਲ ਹੀ ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਨੇ। ਜਦੋਂ ਸਾਡੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਸਾਡੇ ਕੋਲ ਪੈਸਾ ਹੀ ਨਹੀਂ ਹੋਵੇਗਾ ਤਾਂ ਸਾਡੀਆਂ ਪਰੇਸ਼ਾਨੀਆਂ ਕਿਵੇਂ ਦੂਰ ਹੋਣਗੀਆਂ? ਇਸੇ ਤਰ੍ਹਾਂ ਜਿਹੜੇ ਵਿਅਕਤੀ ਦੇ ਕੋਲ ਪੈਸਾ ਹੁੰਦਾ ਹੈ ਤਾਂ ਪਾਵਰ ਹੁੰਦੀ ਹੈ, ਤਾਂ ਉਸ ਦੀਆਂ ਅੱਧੀਆਂ ਤੋਂ ਜ਼ਿਆਦਾ ਪਰੇਸ਼ਾਨੀਆਂ ਮੁਸ਼ਕਲਾਂ ਤਾਂ ਇਸ ਪੈਸੇ ਦੇ ਨਾਲ ਹੀ ਦੂਰ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਇਹੀ ਗੱਲ ਤੁਹਾਨੂੰ ਕਹਾਂਗੇ ਕਿ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੈਗਾ ਏ ਤਾਂ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਹੈਗਾ ਤੇ ਤੁਹਾਡੇ ਘਰ ਦੀਆਂ ਜਿੰਨੀਆਂ ਪਰੇਸ਼ਾਨੀਆਂ ਨੇ, ਪਰੇਸ਼ਾਨੀਆਂ ਮੁਸ਼ਕਲਾਂ ਦਾ ਜਿਹੜਾ ਸਾਰਾ ਭਾਰ ਏ ਉਹ ਤੁਹਾਡੇ ਸਿਰ ਤੇ ਆ ਕੇ ਬੈਠ ਜਾਂਦਾ ਹੈ। ਇਸ ਕਰਕੇ ਅਸੀਂ ਹਰ ਰੋਜ਼ ਆਪਣੀਆਂ ਵੀਡੀਓ ਦੇ ਵਿੱਚ, ਜ਼ਿਆਦਾ ਵੀਡੀਓਜ਼ ਦੇ ਵਿੱਚ ਅਸੀਂ ਪੈਸੇ ਦੇ ਰਿਲੇਟਡ ਹੀ ਤੁਹਾਡੇ ਨਾਲ ਉਪਾਅ ਲੈ ਕੇ ਆਉਣੇ ਆ ਕਿ ਸਾਡੀ ਮੇਨ ਜੋ ਸਾਡੀ ਪ੍ਰੋਬਲਮ ਹੈ ਅੱਜ ਕੱਲ੍ਹ ਦੇ ਸਮੇਂ ਦੀ ਉਹ ਪੈਸਾ ਹੈ, ਤੇ ਜਦੋਂ ਸਾਡੇ ਕੋਲ ਪੈਸਾ ਆ ਗਿਆ ਸਾਡੀਆਂ ਸਾਰੀਆਂ ਮੁਸ਼ਕਲਾਂ ਪ੍ਰੋਬਲਮ ਦੂਰ ਹੋ ਜਾਣਗੀਆਂ।
ਇਸ ਉਪਾਅ ਦੇ ਨਾਲ ਅਸੀਂ ਤੁਹਾਨੂੰ ਹੋਰ ਕਈ ਟਿਪਸ ਵੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਕਿ ਜੇਕਰ ਤੁਸੀਂ ਮੋਰ ਦੇ ਖੰਭ ਦੇ ਨਾਲ ਇਹ ਕੰਮ ਵੀ ਕਰਦੇ ਹੋ ਤਾਂ ਇਹਨਾਂ ਦੇ ਨਾਲ ਤੁਹਾਡੀਆਂ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਵੀ ਦੂਰ ਹੋ ਸਕਦੀਆਂ ਨੇ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕਿਆਂ ਦੇ ਨਾਲ ਕਰਨਾ ਹੈ ਤੇ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿੰਨਾ ਸਮਾਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਜਦੋਂ ਆਪਾਂ ਘਰ ਦੇ ਵਿੱਚ ਮੋਰ ਦਾ ਖੰਭ ਲੈ ਕੇ ਆਉਂਦੇ ਹਾਂ, ਉਸ ਦੇ ਉੱਪਰ ਜਿਹੜੀ ਇੱਕ ਅੱਖ ਦੀ ਤਰ੍ਹਾਂ ਬਣਿਆ ਹੁੰਦਾ ਹੈ, ਉਹ ਸਾਡੇ ਘਰ ਦੀਆਂ ਸਾਰੀਆਂ ਮਾੜੀਆਂ ਚੀਜ਼ਾਂ, ਮਾੜੀਆਂ ਸ਼ਕਤੀਆਂ ਤੇ ਮਾੜੀ ਊਰਜਾ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੀ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਕੋਈ ਆਂਢੀ ਗੁਆਂਢੀ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਦੋਸਤ ਮਿੱਤਰ ਜੋ ਕਿ ਤੁਹਾਡੀ ਪ੍ਰੋਗਰੈਸ ਜਾਂ ਤੁਹਾਡੀ ਤਰੱਕੀ ਨੂੰ ਦੇਖ ਕੇ ਤੁਹਾਡੇ ਤੋਂ ਸੜਦੇ ਰਹਿੰਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਲੋਕਾਂ ਦੀ ਇਹ ਆਮ ਹੀ ਆਦਤ ਹੋ ਚੁੱਕੀ ਹੁੰਦੀ ਹੈ ਕਿ ਆਪ ਕੁਝ ਕਰਨਾ ਨਹੀਂ ਹੁੰਦਾ ਤੇ ਦੂਸਰੇ ਨੂੰ ਦੇਖ ਕੇ ਹਮੇਸ਼ਾ ਜਲਣਾ ਹੁੰਦਾ। ਤੇ ਉਸ ਦੇ ਲਈ ਇਹ ਮੋਰ ਦਾ ਖੰਭ ਸਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਹੁੰਦਾ। ਜਦੋਂ ਤੁਸੀਂ ਮੋਰ ਦੇ ਖੰਭ ਨੂੰ ਆਪਣੇ ਘਰ ਦੇ ਬਾਹਰ ਲਟਕਾਓਗੇ ਤਾਂ ਤੁਹਾਡੀਆਂ ਸਾਰੀਆਂ ਇਹ ਮੁਸ਼ਕਲਾਂ ਤੇ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜੇਕਰ ਤੁਹਾਡੇ ਉੱਪਰ ਉਹੀ ਲੋਕ ਕੁਝ ਮਾੜਾ ਕਰਵਾ ਰਹੇ ਨੇ, ਕੋਈ ਕਾਲਾ ਜਾਦੂ ਟੂਣਾ ਜਾਂ ਫਿਰ ਤਾਂਤਰਿਕ ਕਿਰਿਆਵਾਂ ਵੀ ਕਰਵਾਉਣ ਦੀ ਕੋਸ਼ਿਸ਼ ਕਰਨਗੇ, ਫਿਰ ਵੀ ਉਹਨਾਂ ਚੀਜ਼ਾਂ ਦਾ ਤੁਹਾਡੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰਭਾਵ ਨਹੀਂ ਪਵੇਗਾ, ਉਹ ਤੁਰੰਤ ਉਹਨਾਂ ਦੇ ਉੱਪਰ ਹੀ ਵਾਪਸ ਚਲਿਆ ਜਾਵੇਗਾ। ਇਹ ਸੀ ਇੱਕ ਪਹਿਲਾ ਉਪਾਅ ਜਿਸ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਘਰ ਦੇ ਉੱਪਰ ਕੋਈ ਵੀ ਕੁਝ ਵੀ ਨਹੀਂ ਕਰਵਾ ਸਕਦਾ, ਭਾਵੇਂ ਕੋਈ ਕਿੰਨਾ ਵੀ ਕੋਸ਼ਿਸ਼ ਕਿਉਂ ਨਾ ਕਰ ਲਵੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਕਰਨ ਦੇ ਲਈ ਇਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਪੜ੍ਹਾਈ ਦੇ ਵਿੱਚ ਬਿਲਕੁਲ ਵੀ ਇੰਟੈਲੀਜੈਂਟ ਨਹੀਂ ਹੈਗੇ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਉਹ ਪੜ੍ਹਨ ਦੇ ਵਿੱਚ ਧਿਆਨ ਨਹੀਂ ਦਿੰਦੇ।
ਤਾਂ ਇਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਿਹੜੀ ਵੀ ਕਿਤਾਬ, ਜਿਹੜੀ ਵੀ ਸਟੱਡੀ ਕਰਦੇ ਆ ਤੁਹਾਡੇ ਬੱਚੇ ਤੇ ਸਟੱਡੀ ਦੇ ਵਿੱਚ ਬਿਲਕੁਲ ਨਲਾਇਕ ਨੇ, ਇੰਟੈਲੀਜੈਂਟ ਨਹੀਂ ਹੈਗੇ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਤੇ ਉਹਨਾਂ ਦੀਆਂ ਜਿਹੜੀਆਂ ਬੁੱਕਸ ਨੇ ਉਹਨਾਂ ਦੇ ਵਿੱਚ ਤੁਸੀਂ ਮੋਰ ਦੇ ਖੰਭ ਰੱਖਣੇ ਸ਼ੁਰੂ ਕਰ ਦਿਓ। ਇਹ ਬਹੁਤ ਹੀ ਜ਼ਿਆਦਾ ਸਿੰਪਲ ਉਪਾਅ। ਜਦੋਂ ਅਸੀਂ ਇਹ ਉਪਾਅ ਕਰਦੇ ਹਾਂ ਨਾ, ਤੇ ਸਾਡਾ ਜਿਹੜਾ ਬੱਚਾ ਹੁੰਦਾ ਹੈ, ਜਿਹੜੇ ਸਬਜੈਕਟ ਦੇ ਵਿੱਚ ਨਲਾਇਕ ਹੁੰਦਾ ਹੈ, ਡਾਊਨ ਹੁੰਦਾ ਹੈ, ਉਹ ਸਬਜੈਕਟ ਦੇ ਵਿੱਚ ਬੱਚਾ ਬਿਲਕੁਲ ਇੱਕਦਮ ਇੰਟੈਲੀਜੈਂਟ ਹੋ ਜਾਂਦਾ, ਉਸ ਦਾ ਪੜ੍ਹਾਈ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਹਾਡੀ ਇਹ ਸਾਰੀ ਪਰੇਸ਼ਾਨੀ ਦੂਰ ਹੋ ਜਾਵੇਗੀ ਕਿ ਤੁਹਾਡੇ ਬੱਚੇ ਪੜ੍ਹਦੇ ਨਹੀਂ ਜਾਂ ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਕਿਉਂਕਿ ਮੋਰ ਦਾ ਖੰਭ ਇਹ ਵਿੱਦਿਆ ਦੇ ਲਈ ਵੀ ਬਹੁਤ ਜ਼ਿਆਦਾ ਪਵਿੱਤਰ ਤੇ ਸ਼ੁਭ ਮੰਨਿਆ ਜਾਂਦਾ ਹੈ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਮੋਰ ਦਾ ਖੰਭ ਲੈ ਕੇ ਜਿਹੜਾ ਤੁਹਾਡੇ ਘਰ ਦਾ ਹਾਲ ਹੋਵੇਗਾ, ਲੋਬੀ ਏਰੀਆ ਹੋਵੇਗਾ, ਉਸ ਦੇ ਵਿੱਚ ਤੁਸੀਂ ਇਸ ਮੋਰ ਦੇ ਖੰਭ ਨੂੰ ਲਟਕਾ ਦੇਣਾ ਹੈ। ਉੱਥੇ ਕਿਉਂ ਲਟਕਾਉਣਾ ਹੈ? ਤਾਂ ਜੋ ਕਿ ਤੁਹਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਆਉਂਦੇ ਜਾਂਦੇ ਦੀ ਨਿਗਾਹ ਉਸ ਮੋਰ ਦੇ ਖੰਭ ਤੇ ਪਵੇ ਤੇ ਜੇਕਰ ਤੁਹਾਡੇ ਘਰ ਦੇ ਵਿੱਚ ਬਾਹਰ ਤੋਂ ਕੋਈ ਵੀ ਵਿਅਕਤੀ ਆਉਂਦਾ ਹੈ ਤਾਂ ਉਸ ਦੀ ਵੀ ਨਜ਼ਰ ਇਸ ਮੋਰ ਦੇ ਖੰਭ ਤੇ ਜ਼ਰੂਰ ਪੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੀ ਜੌਬ ਦੇ ਵਿੱਚ ਜਾਂ ਕਾਰੋਬਾਰ ਦੇ ਵਿੱਚ ਕੋਈ ਰੁਕਾਵਟ ਆ ਰਹੀ ਹੈ ਤੇ ਜਾਂ ਫਿਰ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਬਿਮਾਰੀ ਦੀ ਪ੍ਰੋਬਲਮ ਚੱਲ ਰਹੀ ਹੈ, ਤਾਂ ਇਸ ਨੂੰ ਕਰਨ ਦੇ ਨਾਲ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੇ ਹੁਣ ਅਸੀਂ ਗੱਲ ਕਰਦੇ ਹਾਂ ਉਸ ਖਾਸ ਉਪਾਅ ਦੀ ਜਿਸ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਏ, ਸਾਨੂੰ ਮੋਰ ਦੇ ਖੰਭ ਚਾਹੀਦੇ ਨੇ। ਮੋਰ ਦਾ ਖੰਭ ਲੈ ਕੇ ਤੁਹਾਨੂੰ ਇੱਕ ਚਾਹੀਦਾ ਰੁਮਾਲ ਸਾਈਜ਼ ਦਾ ਕੱਪੜਾ, ਉਹ ਤੁਸੀਂ ਲਾਲ ਰੰਗ ਦਾ ਵੀ ਲੈ ਸਕਦੇ ਹੋ ਤੇ ਪੀਲੇ ਰੰਗ ਦਾ ਵੀ ਲੈ ਸਕਦੇ ਹੋ। ਇਹ ਕੱਪੜਾ ਅਸੀਂ ਯੂਜ਼ ਕੀਤਾ ਹੋਇਆ, ਧੋਤਾ ਹੋਇਆ ਨਹੀਂ ਵਰਤਣਾ ਇਸ ਉਪਾਅ ਨੂੰ ਕਰਦੇ ਸਮੇਂ। ਇਸ ਉਪਾਅ ਦੇ ਲਈ ਸਾਨੂੰ ਇੱਕ ਬਿਲਕੁਲ ਫਰੈਸ਼ ਕੱਪੜਾ ਚਾਹੀਦਾ। ਜੇਕਰ ਤੁਹਾਡੇ ਘਰ ਦੇ ਵਿੱਚ ਹੈਗਾ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਰੁਮਾਲ ਸਾਈਜ਼ ਦਾ ਇਹ ਕੱਪੜਾ ਪੀਲੇ ਜਾਂ ਫਿਰ ਲਾਲ ਰੰਗ ਦੇ ਵਿੱਚ ਤੁਸੀਂ ਬਾਜ਼ਾਰ ਤੋਂ ਜਾ ਕੇ ਵੀ ਲਿਆ ਸਕਦੇ। ਤੇ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਵੀ ਕੱਪੜਾ ਲਓਗੇ ਉਸ ਕੱਪੜੇ ਦੇ ਵਿੱਚ ਮੋਰ ਦੇ ਖੰਭ ਨੂੰ ਤੁਸੀਂ ਲਪੇਟ ਕੇ ਤੇ ਆਪਣੇ ਘਰ ਦੀ ਸਾਊਥ ਈਸਟ ਵਾਲੀ ਦਿਸ਼ਾ ਦੇ ਵਿੱਚ, ਕਹਿਣ ਦਾ ਭਾਵ ਕਿ ਦੱਖਣ ਪੂਰਬ ਵਾਲੀ ਦਿਸ਼ਾ ਦਾ ਜਿਹੜਾ ਕੋਨਾ ਹੈ, ਸਾਈਡ ਏ, ਉੱਥੇ ਤੁਸੀਂ ਇਸ ਨੂੰ ਛੁਪਾ ਕੇ ਰੱਖਣਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਖਾਸ ਧਿਆਨ ਰੱਖਣਾ ਹੈ ਕਿਉਂਕਿ ਇਸ ਨੂੰ ਤੁਸੀਂ ਦਿਖਾਉਣਾ ਨਹੀਂ ਹੈ। ਇਹ ਜਿਹੜਾ ਅਸੀਂ ਪੈਸਿਆਂ ਦੇ ਲਈ ਉਪਾਅ ਤੇ ਟੋਟਕਾ ਕਰਦੇ ਪਏ ਆ, ਇੱਥੇ ਆਪਾਂ ਕਿਸੇ ਨੂੰ ਵੀ ਦਿਖਾਉਣਾ ਨਹੀਂ ਹੈ, ਬਸ ਛੁਪਾ ਕੇ ਰੱਖਣਾ ਹੈ।
ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ, ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਦੇਖਣਾ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬਦਲਾਅ ਨਜ਼ਰ ਆਉਣਗੇ ਤੇ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਨਾ, ਉਹ ਹੌਲੀ-ਹੌਲੀ ਕਰਕੇ ਤੁਹਾਡੇ ਘਰ ਤੋਂ ਦੂਰ ਹੁੰਦੀਆਂ ਨਜ਼ਰ ਆਉਣਗੀਆਂ। ਤੇ ਜਦੋਂ ਅਸੀਂ ਇਸ ਉਪਾਅ ਨੂੰ ਕਰਨਾ ਹੈ, ਜ਼ਰੂਰੀ ਨਹੀਂ ਹੈ ਕਿ ਅਸੀਂ ਅੱਜ ਇਸ ਉਪਾਅ ਨੂੰ ਕੀਤਾ ਤੇ ਕੱਲ੍ਹ ਹੀ ਸਾਡੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਹੌਲੀ-ਹੌਲੀ ਕਰਕੇ ਸਾਡੀਆਂ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਨੇ ਨਾ, ਉਹ ਦੂਰ ਹੋਣਗੀਆਂ। 15 ਦਿਨ ਵੀ ਲੱਗ ਸਕਦੇ ਆ, 20 ਦਿਨ ਵੀ, ਜ਼ਿਆਦਾ ਤੋਂ ਜ਼ਿਆਦਾ 1 ਮਹੀਨਾ। ਜਿੰਨਾ ਹੀ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਉਨੀਆਂ ਜਲਦੀ ਤੁਹਾਡੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਕੋਈ ਵੀ ਕਰ ਸਕਦਾ, ਤੁਹਾਡੇ ਘਰ ਦਾ ਫੈਮਿਲੀ ਮੈਂਬਰ, ਲੇਡੀਜ਼, ਜੈਂਟਸ ਕੋਈ ਵੀ ਕਰ ਸਕਦਾ। ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਕਰਕੇ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰਕੇ ਆਪਣੇ ਘਰ ਦੇ ਵਿੱਚ ਤੁਸੀਂ ਖੁਸ਼ੀਆਂ ਨੂੰ ਲਿਆ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਮੋਰ ਦੇ ਖੰਭਾਂ ਦੇ ਨਾਲ ਕਰਨ ਵਾਲਾ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਹੈ। ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਿਓ, ਇਸ ਦੇ ਚਮਤਕਾਰੀ ਫਾਇਦੇ ਤੁਹਾਨੂੰ ਖੁਦ ਨੂੰ ਨਜ਼ਰ ਆਉਣਗੇ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।